ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਸਾਹਮਣੇ ਬਾਪੂ ਡੱਲੇਵਾਲ ਜੀ ਤੇ ਇੱਕ ਕਵੀਸ਼ਰੀ ਪੇਸ਼ ਕਰਨ ਜਾ ਰਹੇ ਹਾਂ, ਜੋ ਕਿ ਖਨੌਰੀ ਬਾਰਡਰ ਤੇ ਮਰਨ ਵਰਤ ਉੱਤੇ ਬੈਠੇ ਹੋਏ ਹੋਏ ਹਨ। ਇੰਜ ਸਰਵਣ ਕਰੋ ਜੀ। ਬੇਨਤੀ ਹੈ ਸਾਡੀ ਹੱਥ ਜੋੜ ਸਭ ਨੂੰ, ਕਰਨਾ ਵਿਚਾਰ ਜੇ। ਜ਼ੁਲਮਾਂ ਦੇ ਉੱਤੇ ਹੁਣ ਤੁਲੀ ਹੋਈ ਹੈ ਮੋਦੀ ਸਰਕਾਰ ਜੇ।
ਹੱਕ ਲੈਣ ਵਾਸਤੇ ਕਿਸਾਨ ਤੁਰੇ ਨੇ, ਹਾਕਮ ਫਿਰੇ ਟਾਲਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ੍ਹ ਕੇ ਸਾਨੂੰ ਡੱਲੇਵਾਲ ਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ੍ਹ ਕੇ ਸਾਨੂੰ ਡੱਲੇਵਾਲ ਦਾ।
ਅੰਨਦਾਤਾ ਜਿਹੜਾ ਅਖਵਾਵੇ ਦੇਸ਼ ਦਾ, ਦਿੱਤਾ ਮਿੱਟੀ ਰੋਲ ਹੈ। ਮਰਨ ਵਰਤ ਉੱਤੇ ਆਖਿਰ ਹੈ ਬਹਿ ਗਿਆ, ਹੀਰਾ ਅਣਮੋਲ ਹੈ।
ਲੱਭਣਾ ਨੀ ਆਗੂ ਸੱਚਾ ਫੇਰ ਭਾਲਿਆ ਸਾਨੂੰ ਇਹਦੇ ਨਾਲ ਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ੍ਹ ਕੇ ਸਾਨੂੰ ਡੱਲੇਵਾਲ ਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ੍ਹ ਕੇ ਸਾਨੂੰ ਡੱਲੇਵਾਲ ਦਾ।
ਆਪਸ ਦੇ ਵਿੱਚ ਭਾਵੇਂ ਹੋਣ ਗਿਲੇ ਨੇ ਲੱਖਾਂ ਤੇ ਹਜ਼ਾਰਾਂ ਜੀ, ਮਸਲੇ ਨੇ ਸਾਂਝੇ ਜਾਣੋ ਸਾਰੇ ਅਸਾਂ ਦੇ, ਭੁੱਲ ਜਾਈਏ ਕਾਰਾਂ ਜੀ।
ਤਾੜ ਕੇ ਰੱਖੋ ਤੇ ਰਾਜ ਕਰੀ ਚੱਲੀਏ, ਸਾਨੂੰ ਪਤਾ ਚਾਲ ਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ੍ਹ ਕੇ ਸਾਨੂੰ ਡੱਲੇਵਾਲ ਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ੍ਹ ਕੇ ਸਾਨੂੰ ਡੱਲੇਵਾਲ ਦਾ।
ਏਕਤਾ ਦੇ ਵਿੱਚ ਹੁੰਦਾ ਬਲ ਵੀਰਿਓ, ਬੋਲ ਨੇ ਦਨਾਵਾਂ ਦੇ। ਔਖੇ ਵੇਲੇ ਵੀਰ ਸਦਾ ਹੀ ਨੇ ਖੜਦੇ ਨਾਲ ਜੀ ਭਰਾਵਾਂ ਦੇ।
ਸੜਕਾਂ ਦੇ ਉੱਤੇ ਰੁਲਿਆ ਕਿਸਾਨ ਹੈ, ਦੇਸ਼ ਨੂੰ ਜੋ ਪਾਲਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ੍ਹ ਕੇ ਸਾਨੂੰ ਡੱਲੇਵਾਲ ਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ੍ਹ ਕੇ ਸਾਨੂੰ ਡੱਲੇਵਾਲ ਦਾ।
ਮੀਡੀਆ ਵਿਕਾਊ ਖਬਰਾਂ ਨੂੰ ਵੇਚਦਾ, ਸਾਡੀ ਗੱਲ ਕਰੇ ਨਾ। ਵੋਟਾਂ ਵੇਲੇ ਜਿਹੜੇ ਹੱਥ ਜੋੜ ਆਉਂਦੇ ਨੇ, ਸਾਡੀ ਹਾਮੀ ਭਰੇ ਨਾ।
ਇੱਕ ਜੁੱਟ ਹੋ ਕੇ ਹੁਣ ਆਜੋ ਪੁੱਛੀਏ, ਇੱਕ ਜੁੱਟ ਹੋ ਕੇ ਹੁਣ ਆਜੋ ਪੁੱਛੀਏ, ਸਮਾਂ ਹੈ ਸਵਾਲ ਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ੍ਹ ਕੇ ਸਾਨੂੰ ਡੱਲੇਵਾਲ ਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ੍ਹ ਕੇ ਸਾਨੂੰ ਡੱਲੇਵਾਲ ਦਾ।
ਪਹੁੰਚ ਗਏ ਨੇ ਜਿਹੜੇ ਉਹਨਾਂ ਨੂੰ ਸਲਾਮ ਹੈ, ਹੁਣ ਆਪਾਂ ਚੱਲੀਏ, ਪਿੱਛੇ ਨਾ ਕੋਈ ਰਹਿ ਜੇ, ਆਜੋ ਵੱਧ ਚੜ੍ਹ ਕੇ ਮੋਰਚੇ ਨੂੰ ਮੱਲੀਏ।
ਪੈਣਾ ਨਾਰਾ ਫੇਰ ਹੈ ਬੁਲੰਦ ਕਰਨਾ ਪਗੜੀ ਸੰਭਾਲ ਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ੍ਹ ਕੇ ਸਾਨੂੰ ਡੱਲੇਵਾਲ ਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ੍ਹ ਕੇ ਸਾਨੂੰ ਡੱਲੇਵਾਲ ਦਾ।
ਮੰਡੀਆਂ ਦੇ ਵਿੱਚ ਦਿੱਤਾ ਰੱਖ ਰੋਲ ਕੇ ਮਾੜੀਆਂ ਨੇ ਰੀਤੀਆਂ, ਖੂਨ ਤੇ ਪਸੀਨੇ ਦੀ ਕਮਾਈ ਲੁੱਟਦੇ ਧਾਰੀਆਂ ਨੇ ਨੀਤੀਆਂ।
ਸੱਪਾਂ ਦੀਆਂ ਸਿਰੀਆਂ ਨੂੰ
ਕਾਫਲੇ ਬਣਾ ਬਣਾ ਕੇ ਖਨੌਰੀ ਬਾਰਡਰ ਵਾਲੇ ਪਾਸੇ ਨੂੰ ਚੱਲੀਏ। ਭਾਵੇਂ ਉਹ ਬਜ਼ੁਰਗ ਬਾਪੂ ਮਰੀਜ਼ ਹੈ, ਆਪ ਜੀ ਨੂੰ ਪਤਾ, ਤੁਸੀਂ ਸੁਣਦੇ ਰਹਿੰਦੇ ਹੋ, ਕੈਂਸਰ ਵਰਗੀ ਨਾਮੁਰਾਦ ਬਿਮਾਰੀ ਦਾ ਪੀੜਤ ਹੈ ਉਹ ਬਜ਼ੁਰਗ, ਪਰ ਫਿਰ ਵੀ ਤੁਹਾਡੇ ਹੱਕਾਂ ਲਈ ਲੜਦਾ ਹੈ। ਅਸੀਂ ਤੰਦਰੁਸਤ ਹਾਂ, ਪ੍ਰਸ਼ਾਦਾ ਪਾਣੀ ਛਕਣ ਨੂੰ ਉੱਥੇ ਵਧੀਆ ਮਿਲਦਾ ਹੈ। ਬਸ ਦੋ ਚਾਰ ਦਿਨ ਘਰ ਦਾ ਮੋਹ ਤਿਆਗ ਕੇ ਹਰ ਇੱਕ ਪਿੰਡ ਦੇ ਵਿੱਚੋਂ ਹਰ ਇਨਸਾਨ ਆਪੋ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਖਨੌਰੀ ਬਾਰਡਰ ਤੇ ਪਹੁੰਚੇ। ਖਨੌਰੀ ਤੇ ਪਹੁੰਚੋ, ਸਿੰਘੂ ਤੇ ਪਹੁੰਚੋ, ਸ਼ੰਭੂ ਤੇ ਪਹੁੰਚੋ, ਜਿੱਥੇ ਵੀ ਤੁਸੀਂ ਪਹੁੰਚ ਸਕਦੇ ਹੋ, ਆਪਾਂ ਇਹਨਾਂ ਕਿਸਾਨ ਵੀਰਾਂ ਦੀ ਸਪੋਰਟ ਕਰੀਏ। ਸੋ ਜਿੰਨੇ ਤੁਸੀਂ ਆਏ ਹੋ, ਸਾਰਿਆਂ ਦਾ ਧੰਨਵਾਦ ਜੀ। ਮੇਥੋਂ ਕੋਈ ਬੋਲਦੇ ਤੋਂ ਇੱਧਰ ਉੱਧਰ ਬੋਲਿਆ ਗਿਆ ਹੋਵੇ। ਤੇ ਬਾਕੀ ਰਹੀ ਗੱਲ ਵੀ ਸਰਕਾਰਾਂ ਦੀ, ਸਰਕਾਰਾਂ ਤਾਂ ਇਹ ਜਿਹਾ ਕੁਛ ਹੀ ਕਰਦੀਆਂ ਹੁੰਦੀਆਂ, ਇਹਨਾਂ ਤੋਂ ਹੱਕ ਖੋਹਣੇ ਪੈਂਦੇ ਨੇ, ਇਹਨਾਂ ਤੋਂ ਹੱਕ ਲੈਣੇ ਪੈਂਦੇ ਨੇ। ਇੱਕ ਚਾਰ ਤਰੀਕ ਨੂੰ ਕਾਫਲੇ ਬਣਾ ਕੇ ਚਾਰ ਤੋਂ ਪਹਿਲਾਂ ਹੀ ਪਹੁੰਚ ਜਾਈਏ ਜੀ ਆਪਾਂ ਆਪਾਂ ਚਾਰ ਤੋਂ ਪਹਿਲਾਂ ਹੀ ਪਹੁੰਚ ਜਾਈਏ, ਪਹੁੰਚਣਾ ਤੇ ਹੱਕ ਬਣਦੇ ਜੀ। ਹੁਣ ਇੱਕ ਵਾਰੀ ਜਾਓਗੇ ਜੀ ਤੁਸੀਂ? ਇੱਥੇ ਆਏ ਹੋ, ਹੱਥ ਖੜੇ ਕਰੋ ਜਿਹੜੇ ਜਿਹੜੇ ਜਾਣਗੇ। ਕਰੋ ਤਿਆਰੀ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਉੱਥੇ, ਉੱਥੇ ਕੱਖ ਨਹੀਂ ਹੁੰਦਾ, ਚੱਲੀਏ ਆਪਾਂ। ਬਾਕੀ ਰਹੀ ਗੱਲ ਵੀ ਜੇ ਸਾਹਿਬਜ਼ਾਦਿਆਂ ਨੂੰ ਕਿਹਾ ਨਾ, ਕਹਿੰਦੇ ਇਸਲਾਮ ਕਬੂਲ ਕਰ ਲਓ, ਕਹਿੰਦੇ ਅੱਛਾ ਫਿਰ ਕੀ ਹੋਏਗਾ? ਤੁਹਾਡੇ ਵਿਆਹ ਕੀਤੇ ਜਾਣਗੇ, ਲਾਲਚ ਦਿੱਤੇ ਜਾ ਰਹੇ ਨੇ, ਤੁਹਾਨੂੰ ਮਹਿਲਾਂ ਵਿੱਚ ਰਹਿਣ ਨੂੰ ਥਾਂ ਦਿੱਤੀ, ਮਹਿਲ ਬਣਾ ਕੇ ਦਿੱਤੇ ਜਾ, ਫਿਰ ਸਾਨੂੰ ਮੌਤ ਨਹੀਂ ਆਵੇਗੀ।
ਕਹਿੰਦਾ ਕਾਜੀ ਕਹਿੰਦਾ ਨਹੀਂ, ਇਹ ਤਾਂ ਨਹੀਂ, ਇਹ ਮੌਤ ਤੇ ਆਵੇਗੀ ਬਈ, ਮੌਤ ਤੇ ਆਵੇਗੀ। ਤੇ ਸਾਹਿਬਜ਼ਾਦਿਆਂ ਨੇ ਕਿਹਾ ਅਸੀਂ ਸੱਤਰ ਸਾਲ ਅੰਨ ਗੰਦਿਆਂ ਕਰਕੇ ਮਰਨ ਨਾਲੋਂ ਅਣਖ ਆਜ਼ਾਦੀ ਦੀ ਮੌਤ ਮਰਨਾ ਚਾਹੁੰਦੇ ਹਾਂ। ਉਹਨਾਂ ਦੇ ਵਾਰਸ ਹਾਂ ਆਪਾਂ। ਆਓ ਘਰਾਂ ਵਿੱਚ ਨਾ ਪੜ ਕੇ ਰਹੀਏ, ਇੱਕ ਇੱਕ ਘਰ ਦਾ ਜੀ ਜ਼ਰੂਰ ਪਹੁੰਚੋ ਖਨੌਰੀ ਬਾਰਡਰ ਦੇ ਉੱਪਰ। ਮੈਂ ਇੱਕੋ ਹੀ ਨਾਅਰਾ ਲਾ ਕੇ ਫਿਰ ਆਪਾਂ ਸਮਾਪਤੀ ਕਰਦਾ ਹਾਂ, ਆਪਣੀ ਥਾਂ ਲੈਣੇ, ਕਿਉਂਕਿ ਹਰ ਇੱਕ ਬੁਲਾਰੇ ਨੂੰ ਇਹ ਵੀ ਬੇਨਤੀ ਹੈ, ਬੁਲਾਰੇ ਆਪਣੇ ਕੋਲ ਬਹੁਤ ਨੇ, ਤੇ ਤੁਸੀਂ ਆਪਣੇ ਸਮੇਂ ਦੇ ਵਿੱਚ ਰਹਿ ਕੇ ਜਿਹੜੀ ਕੋਈ ਗੱਲ ਹੈ ਉਹਨੂੰ ਕਰਕੇ ਸਮਾਪਤੀ ਕਰ ਦਿਆ ਕਰੋ। ਬਹੁਤ ਕੁਝ ਜਾਣਦੇ ਨੇ ਸਾਰੇ ਵੀਰ, ਇੱਥੇ ਕੋਈ ਅਨਪੜ੍ਹ ਬੈਠਾ ਨਹੀਂ ਹੈ, ਸਾਰੇ ਵੀਰ ਚੰਗੀ ਤਰ੍ਹਾਂ। ਆਪਾਂ ਦੋ ਹਜ਼ਾਰ ਵੀਹ ਤੋਂ ਇਸੇ ਕਾਟੋ ਕਲੇਸ਼ ਦੇ ਵਿੱਚ ਹੈ, ਇਸੇ ਕਾਟੋ ਕਲੇਸ਼ ਦੇ ਵਿੱਚ ਲੰਘ ਗਿਆ ਆਪਣਾ ਇੰਨਾ ਸਮਾਂ। ਸੋ ਆਓ ਹੁਣ ਕੀ ਕਰੀਏ, ਇੱਕੋ ਕੰਮ ਕਰੀਏ ਵੀ ਆਪਾਂ ਖਨੌਰੀ ਬਾਰਡਰ ਵਾਲੇ ਪਾਸੇ ਨੂੰ। ਇਹ ਕਹਿਣ ਦਾ ਭਾਵ ਇਹ ਹੈ ਵੀ ਉਸ ਬਜ਼ੁਰਗ ਨੂੰ ਵੀ ਇੱਕ ਹੌਸਲਾ ਹੋਵੇ। ਹੌਸਲਾ ਤੇ ਪਾਸੇ ਬਹੁਤ ਹੈ, ਉਹਦਾ ਨਹੀਂ ਕੋਈ ਬੈਠਦਾ ਕੌਣ ਹੈ, ਅਗਲਾ ਕਹਿੰਦਾ ਛੱਡ ਖੜਾ, ਆਪਾਂ ਕੀ ਲੈਣਾ। ਤੇ ਇਹ ਮੁਰਦਿਆਂ।